ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਸਾਹਿਤ ਮੇਲਾ।
ਹੁੰਦਾ ਹੈਗਾ।
ਕਵੀ ਬਿਲਕੁਲ ਦਾਅਵਾ ਨਹੀਂ ਕਰਦਾ। ਮਤਲਬ ਜਿਹੜਾ ਪਹੁੰਚਿਆ ਹੋਇਆ ਕਵੀ ਹੈ ਨਾ, ਉਹਦੇ ਦਾਅਵੇ ਸਭ ਖਤਮ ਹੋ ਜਾਂਦੇ, ਉਹ ਫਿਰ ਦਾਅਵਿਆਂ ਤੋਂ ਟਰਾਂਸੈਂਡ ਹੋਏਗਾ, ਉੱਪਰ ਹੋ ਜਾਏਗਾ।
ਅੱਛਾ ਡਾਕਟਰ ਸਾਹਿਬ, ਕਵਿਤਾ ਬਾਰੇ ਬੜੀ ਤੁਸੀਂ ਖੂਬਸੂਰਤ ਗੱਲ ਕੀਤੀ ਹੈ। ਮੈਂ ਕਵਿਤਾ ਤੁਹਾਡੇ ਤੋਂ ਸੁਣਨੀ ਹੈ, ਕਵਿਤਾ ਸੌਖੀ ਜਿਹੀ ਸੁਣਾਇਆ ਜੋ। ਤੁਹਾਡੀ ਭਾਸ਼ਾ ਬੜੀ ਔਖੀ ਹੁੰਦੀ ਹੈ ਡਾਕਟਰ ਸਾਹਿਬ ਦੀ, ਗਿਆਨ ਜ਼ਿਆਦਾ ਇਹਨਾਂ ਕੋਲੇ, ਉਹ ਮੱਲੋ ਮੱਲੀ ਆ ਜਾਂਦਾ ਹੈ ਕਵਿਤਾ ਦੇ ਵਿੱਚ। ਲੇਕਿਨ ਇੱਕ ਤਾਂ ਕਵਿਤਾ ਇਹਨਾਂ ਦੀ ਮੈਨੂੰ ਕਰਮ ਕਾਂਡ ਸੀ ਡਾਕਟਰ ਸਾਹਿਬ, ਜਿਹੜੀ ਫਾਦਰ ਸਾਹਿਬ ਬਾਰੇ ਲਿਖੀ ਤੁਸੀਂ, ਜਿਹੜੀ ਫਾਦਰ ਸਾਹਿਬ ਬਾਰੇ ਲਿਖੀ ਸੀ।
ਉਹ ਮੈਂ ਸੁਣਾ।
ਹੈ ਨਾ ਜੀ, ਤੁਸੀਂ, ਮੈਂ ਸੋਚਦਾ ਵੀ ਉਹ ਥੋੜ੍ਹੀ ਜਿਹੀ ਰੁਕ ਕੇ ਸੁਣਾਇਆ ਜੀ। ਹੁਣ ਕੋਈ ਤੁਸੀਂ ਪਹਿਲਾਂ ਪ੍ਰੀਤ ਕਵਿਤਾ ਸੁਣਾਉਣੀ ਹੈ, ਜਿਹਦੇ ਬਾਰੇ ਤੁਹਾਨੂੰ ਬਹੁਤ ਅਨੁਭਵ ਹੈ, ਪਿਘਲਦੇ ਪਲਾਂ ਦਾ ਅਨੁਭਵ ਹੈ ਤੁਹਾਡੇ ਕੋਲ। ਦੂਸਰੀ ਗੱਲ, ਕਵਿਤਾ ਲਿਖਦਿਆਂ ਜਿੰਨੀ ਦੇਰ ਕਵਿਤਾ ਲੱਭਦੇ ਨੇ, ਮੈਂ ਇੱਕ ਹੋਰ ਗੱਲ ਵੀ ਇਹਨਾਂ ਨੂੰ ਨਾਲ ਦੀ ਨਾਲ ਹੀ ਪੁੱਛਣੀ ਚਾਹੁੰਦਾ ਹਾਂ ਕਿ ਕਵਿਤਾ ਦੀ ਆਲੋਚਨਾ ਤੋਂ ਇਹ ਸੰਤੁਸ਼ਟ ਨਹੀਂ ਡਾਕਟਰ ਸਾਹਿਬ, ਜਿਹੜੇ ਪੰਜਾਬੀ ਆਲੋਚਕ ਨੇ ਖਾਸ ਤੌਰ ਤੇ। ਇਹਨਾਂ ਨੇ ਇੱਕ ਗੱਲ ਲਿਖੀ ਸੀ ਦੋਸਤੋ, ਕਹਿੰਦੇ ਵੀ ਜਿਹੜੇ ਆਲੋਚਨਾ ਨਾ, ਇਹ ਵੀ ਕਿੱਤਾ ਬਣ ਗਈ ਆ ਹੁਣ। ਫਿਰ ਕਹਿੰਦੇ ਵੀ ਕਿੱਤਾ ਬਣਨਾ ਮਾੜਾ ਨਹੀਂ ਗਾ। ਇਹ ਅਸੀਂ ਨਹੀਂ ਕਹਿੰਦੇ ਕਿ ਜੇ ਕੋਈ ਕਵੀ ਕੋਈ ਥੋੜ੍ਹਾ ਬਹੁਤਾ ਜੁਗਾੜ ਕਰਕੇ ਕਿਸੇ ਵਿਦਵਾਨ ਤੋਂ, ਜਿਹੜੇ ਖਾਸ ਤੌਰ ਤੇ ਆਪਣੇ ਆਪ ਨੂੰ ਜ਼ਿਆਦਾ ਪੜ੍ਹੇ ਲਿਖੇ ਆ, ਉਹਨਾਂ ਦੀ ਸੇਵਾ ਪਾਣੀ ਕਰਕੇ ਇੱਕ ਦਿਨ ਆਪਦਾ ਪੇਪਰ ਲਿਖਵਾ ਲੈਂਦਾ ਤਾਂ ਲਿਖ ਦੇਵੇ, ਨੋ, ਕੋਈ ਸਮੱਸਿਆ ਨਹੀਂ। ਪਰ ਉਹਦੇ 'ਚ ਸੁਹਿਰਦਤਾ ਤਾਂ ਹੋਵੇ, ਉਹਦੇ ਵਿੱਚ ਜੋ ਕਵੀ ਹੈਗਾ ਉਹੀ ਤਾਂ ਲਿਖੇ। ਇਹ ਤਾਂ ਨਹੀਂ ਨਾ ਕਿ ਇੱਕ ਆਮ ਬੰਦਾ ਜਿਹੜਾ ਜ਼ਿਆਦਾ ਸੇਵਾ ਕਰ ਦੇਵੇ, ਉਹਨੂੰ ਚੜ੍ਹਾ ਦੇਣਾ ਉੱਪਰ, ਔਰ ਜਿਹੜਾ ਦੂਸਰਾ ਬੰਦਾ ਗਰੀਬ ਵਿਚਾਰਾ ਕੱਚੇ ਢਾਰੇ 'ਚ ਕਵਿਤਾ ਲਿਖਦਾ ਬਹੁਤ ਖੂਬਸੂਰਤ, ਉਹਦਾ ਸਾਰ ਹੀ ਨਾ ਲੈਣੀ। ਇਹਦੇ ਬਾਰੇ ਚਿੰਤਤ ਨੇ ਡਾਕਟਰ ਸਾਹਿਬ। ਸੋ ਇੱਕ ਮੈਂ ਜਦੋਂ ਕਵਿਤਾ ਸੁਣਾਤੀ ਨਾ ਇਹਨੇ, ਡਾਕਟਰ ਸਾਹਿਬ, ਕਵਿਤਾ ਸੁਣਾਉਣ ਤੋਂ ਬਾਅਦ ਇਹ ਜ਼ਰੂਰ ਗੱਲ ਕਰਿਓ ਕਿ ਤੁਸੀਂ ਆਲੋਚਨਾ ਕਿਸ ਤਰ੍ਹਾਂ ਦੀ ਚਾਹੁੰਦੇ ਹੋ ਕਵਿਤਾ ਦੀ।
ਇਹ ਕਵਿਤਾ ਜੀ। ਪਹਿਲਾਂ ਇਹ ਸੁਣਾਉਣਾ, ਫਿਰ ਪਿਤਾ ਜੀ।
ਜੀ।
ਕਵਿਤਾ ਦਾ ਨਾਮ ਹੈ ਸੰਤੋਖ। ਉਪਜਿਆ ਮੈਂ ਮਿੱਟੀ ਚੋਂ,
ਜੀ।
ਰਚੀ ਉਰਵਰਾ ਮੇਰੇ ਅੰਦਰ ਓਨੀ ਕੁ, ਜਿੰਨਾ ਰੋਟੀ 'ਚ ਰਿਜ਼ਕ, ਅੰਨ 'ਚ ਊਰਜਾ। ਉਪਜਿਆ ਮੈਂ ਮਿੱਟੀ ਚੋਂ, ਰਚੀ ਉਰਵਰਾ ਮੇਰੇ ਅੰਦਰ ਓਨੀ ਕੁ, ਜਿੰਨਾ ਰੋਟੀ 'ਚ ਰਿਜ਼ਕ, ਅੰਨ 'ਚ ਊਰਜਾ। ਭੁੱਖ ਓਨੀ ਕੁ ਜਿੰਨਾ ਗਰੀਬ ਦਾ ਸਿਦਕ। ਭੁੱਖ ਓਨੀ ਕੁ ਜਿੰਨਾ ਗਰੀਬ ਦਾ ਸਿਦਕ। ਤੇਹ ਓਨੀ ਜਿੰਨੀ ਪਾਣੀ 'ਚ ਠੰਡਕ। ਤੇਹ ਓਨੀ ਜਿੰਨੀ ਪਾਣੀ 'ਚ ਠੰਡਕ। ਚੁੱਲ੍ਹੇ 'ਚ ਅੱਗ ਦਾ ਓਨਾ ਕੁ ਸੇਕ, ਜਿੰਨਾ ਇੱਟ 'ਚ ਭੱਠੇ ਦਾ ਤਾਪ। ਚੁੱਲ੍ਹੇ 'ਚ ਅੱਗ ਦਾ ਓਨਾ ਕੁ ਸੇਕ, ਜਿੰਨਾ ਇੱਟ 'ਚ ਭੱਠੇ ਦਾ ਤਾਪ। ਸਮੁੰਦਰ ਓਨਾ ਨਹੀਂ ਕਿ ਅਸਗਾਹ ਪਾਣੀ ਸਾਂਭਦਾ ਫਿਰੇ।
ਮੇਰੇ ਕੋਲ ਓਨਾ ਕੁ ਜਲ, ਜਿੰਨਾ ਹੁੰਦਾ ਮੁਸਾਫਿਰ ਕੋਲ ਰਸਤੇ ਦੀ ਪਿਆਸ। ਸਮੁੰਦਰ ਓਨਾ ਨਹੀਂ ਕਿ ਅਸਗਾਹ ਪਾਣੀ ਸਾਂਭਦਾ ਫਿਰਾਂ। ਮੇਰੇ ਕੋਲ ਓਨਾ ਕੁ ਜਲ, ਜਿੰਨਾ ਹੁੰਦਾ ਮੁਸਾਫਿਰ ਕੋਲ ਰਸਤੇ ਦੀ ਪਿਆਸ ਏ। ਸਾਹਾਂ 'ਚ ਓਨੀ ਕੁ ਹਵਾ, ਜਿੰਨੀ ਲੋੜ ਏ ਲਹੂ ਰਗਾਂ 'ਚ ਵਹਿਣ ਲਈ। ਸਾਹਾਂ 'ਚ ਓਨੀ ਕੁ ਹਵਾ, ਜਿੰਨੀ ਲੋੜ ਏ ਲਹੂ ਰਗਾਂ 'ਚ ਵਹਿਣ ਲਈ। ਜਿੰਨੀ ਕੁ ਹੁੰਦੀ ਬੁਲਬੁਲਿਆਂ 'ਚ, ਓਨੀ ਨਹੀਂ ਜਿੰਨੀ ਤੁੰਦ ਤੂਫਾਨਾਂ ਕੋਲ। ਜਿੰਨੀ ਕੁ ਹੁੰਦੀ ਬੁਲਬੁਲਿਆਂ 'ਚ, ਓਨੀ ਨਹੀਂ ਜਿੰਨੀ ਤੁੰਦ ਤੂਫਾਨਾਂ ਕੋਲ। ਓਨਾ ਕੁ ਅਸਮਾਨ ਨਿੱਕਾ ਜਿਹਾ, ਜਿੰਨਾ ਦਿਸੇ ਸੁਪਨਿਆਂ 'ਚ ਚੰਦਰਮਾ।
ਸੁਪਨਿਆਂ?
ਚੰਦਰਮਾ।
ਚੰਦਰਮਾ।
ਓਨਾ ਕੁ ਅਸਮਾਨ ਨਿੱਕਾ ਜਿਹਾ, ਜਿੰਨਾ ਦਿਸੇ ਸੁਪਨਿਆਂ 'ਚ ਚੰਦਰਮਾ। ਰੱਖਾਂ ਓਨਾ ਕੁ ਰੱਬ, ਰੱਖਾਂ ਓਨਾ ਕੁ ਰੱਬ, ਜਿੰਨਾ ਹੁੰਦਾ ਬਾਲ ਕੋਲ।